ਬਾਜ਼ਾਰ ਵਿੱਚ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ ਦੱਸਦੀ ਹੈ ਕਿ ਇਹ ਤਾਜ਼ਾ ਤਸਵੀਰਾਂ ਤਰਨਤਾਰਨ ਦੇ ਕਸਬਾ ਪੀਖੀਵਿੰਦ ਤੋਂ ਸਾਹਮਣੇ ਆ ਰਹੀਆਂ ਨੇ ਜਿੱਥੇ ਬਾਜ਼ਾਰ ਦੇ ਵਿੱਚ ਦੋ ਧਿਰਾਂ ਦੇ ਵਿੱਚ ਲੜਾਈ ਝਗੜਾ ਹੋ ਜਾਂਦਾ ਹੈ ਲੜਾਈ ਝਗੜਾ ਇੰਨਾ ਜ਼ਿਆਦਾ ਵੱਜਦਾ ਹੈ ਕਿ ਉਹਨਾਂ ਦੇ ਵੱਲੋਂ ਇੱਕ ਦੂਜੇ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਦੱਸਦੀ ਹੈ ਕਿ ਇਹ ਗੁੰਡਾਗਰਦੀ ਦਾ ਨੰਗਾ ਨਾਚ ਜਦੋਂ ਲੋਕਾਂ ਦੇ ਵੱਲੋਂ ਦੇਖਿਆ ਗਿਆ ਤਾਂ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਸੀ ਬਾਜ਼ਾਰ ਦੇ ਵਿੱਚ ਮੌਜੂਦ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਹਾਲਾਂਕਿ ਉਹਨਾਂ ਨੂੰ ਇਸ ਬਾਰੇ ਨਹੀਂ ਪਤਾ ਕਿ ਇਹ ਦੋ ਗੁੱਟਾਂ ਦੇ ਵਿੱਚ ਲੜਾਈ ਕਿਨਾਂ ਕਾਰਨਾਂ ਨੂੰ ਲੈ ਕੇ ਹੋਈ ਹੈ ਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਤਰ੍ਹਾਂ ਸ਼ਰਿਆਮ ਗੁੰਡਾਗਰਦੀ ਚੱਲ ਰਹੀ ਹੈ ਇਸ ਨਾਲ ਆਮ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੈ ਉਹਨਾਂ ਵੱਲੋਂ ਇਸ ਮਾਮਲੇ ਨੂੰ ਸੜਜਾਉਣ ਲਈ ਪੁਲਿਸ ਨੂੰ ਸੂਚਿਤ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਸਬੰਧੀ ਕਾਰਵਾਈ ਕੀਤੀ ਜਾ ਰਹੀ ਹੈ ਪਰ ਲੋਕਾਂ ਦਾ ਕਹਿਣਾ ਹੈ ਕਿ ਦਿਨ ਦਿਹਾੜੇ ਅਜਿਹੇ ਵਾਰਦਾਤਾ ਨਾਲ ਆਮ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਜੋ ਮਾਹੌਲ ਖਰਾਬ ਕਰਦੇ ਨੇ ਉਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਤਾਂ ਜੋ ਆਮ ਲੋਕਾਂ ਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਦੱਸਿਆ ਕਿ ਜਿਹੜੇ ਤਸਵੀਰਾਂ ਤੁਸੀਂ ਵੇਖ ਰਹੇ ਹੋ ਇਹ ਤਰਨ ਤਰਨ ਦੇ ਕਸਵਾ ਪੀਖੀਪਿੰਡ ਤੋਂ ਸਾਹਮਣੇ ਆ ਰਹੀਆਂ ਨੇ ਜਿੱਥੇ ਗੁੰਡਾਗਰਦੀ ਦਾ ਨੰਗਾ ਨਾਚ ਉਸ ਵੇਲੇ ਹੋਇਆ ਜਦੋਂ ਦੋ ਟੀਰਾਂ ਦੇ ਵਿੱਚ ਕਿਸੇ ਕਾਰਨ ਨੂੰ ਲੈ ਕੇ ਲੜਾਈ ਝਗੜਾ ਹੋ ਜਾਂਦਾ ਹੈ ਲੜਾਈ ਝਗੜਾ ਇੰਨਾ ਜ਼ਿਆਦਾ ਵੱਜ ਜਾਂਦਾ ਹੈ ਕਿ ਦੋਨਾਂ ਦੇ ਵਿੱਚ ਇੱਕ ਦੂਜੇ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਜੀ ਦਾ ਰਣਜੀਤ ਸਿੰਘ ਜੀ ਅਜਾ ਮੁੰਡਾ ਡਾਕਟਰ ਵਿਜੀਲ ਦੇ ਹਸਪਤਲ 'ਚ ਜ਼ਖਮੀ ਪਹੇ ਦਾ ਨਾਂ ਕੀ ਹੈ ਇਹਦਾ ਜੋਨਪ੍ਰੀਤ ਸਿੰਘ ਹੈ ਕੀ ਗੱਲ ਕੀ ਹੋਈ ਹੈ ਗੱਲ ਪਤਾ ਨਹੀਂ ਇਹਨਾਂ ਦਾ ਕੋਈ ਆਪਸੀ ਝਗੜਾ ਹੈ ਜੀ ਕਥਾ ਨੇ ਲਗਾਇਆ ਤੇ ਵੈਸੇ ਗਿਆ ਲੜਾਈ ਤੇ ਪਹਿਲਾਂ ਚੱਲਦੀ ਪਈ ਪਈ ਤੇ ਵੈਸੇ ਗਿਆ ਖਲੋਤਾ ਜਾ ਘਣਾ ਤੇ ਉਹਨਾਂ 60 ਕਿਟ-ਕਟਾਂ ਦੇ ਵੀ ਕਰ ਦਿੱਤੀ ਨਾਲ ਦੇ ਨਾਲ ਕੀ ਹਥਿਆਰ ਕਾ ਕੀ ਯੂਜ਼ ਕੀਤਾ ਗਿਆ ਕੀ ਮਾਰਿਆ ਇਹਦੇ ਪਤਾ ਨਹੀਂ ਸਰ ਉੱਥੇ ਕੀ ਬਾਲਾ ਬੂਲਾ ਵਗੈਰਾ ਜਾਂ ਕੋਈ ਉਹਨਾਂ ਦੇ ਹੱਥ ਕੋਈ ਆ ਗਿਆ ਸਰ ਇਹਦੇ ਬਾਰੇ ਨਹੀਂ ਕਿਹੜੇ ਕਵਜੇ ਦੀ ਘਟਨਾ ਹੈ 5 ਵਜੇ ਤਕਰੀਬ ਸਰ ਕਿਹੜੀ ਜਗ੍ਹਾ ਤੇ ਹੋਈ ਹੈ ਇਹਦਾ ਇਹ ਆ ਪੱਤਰਕਾਰ ਨੇ ਆ ਜਾਓ ਜਣਕੇ ਜੱਜ ਅਕਬਾਰ ਵਾਲਾ ਜੀ ਵਿਚਾਰ ਦੇ ਵਿੱਚ ਹਾਂਜੀ ਬਾਜ਼ਾਰ ਦੇ ਵਿੱਚ ਜੱਜ ਅਕਬਾਰ ਵਾਲਾ ਹਾਂਜੀ ਪਾਉ ਉਹ ਵੰਡ ਕੱਚੇ ਰੋਡ ਤੇ ਹਾਂਜੀ ਕਿਹੜਾ ਰੋਡ ਮੇਨ ਰੋਡ ਹੀ ਹੋਈ ਹੂੰ ਆ ਪਾਉ ਉਹਨੇ ਤੇ ਕੱਚਾ ਰੋਡ ਹਾਂਜੀ ਤੇ ਇਹਨੂੰ ਇੱਥੇ ਕਦੋਂ ਲੈ ਕੇ ਆਏ ਹੋਈ ਚਲਿਆ ਸਰ ਕੋਈ ਅੱਧਾ ਘੰਟਾ ਵਗੈਰਾ ਤੇ ਡਾਕਟਰਾਂ ਦੇ ਮੁਤਾਬਕ ਹੁਣ ਕੰਡੀਸ਼ਨ ਕਿਦਾਂ ਮਰੀਜੀ ਹੈ}{|\text{ਹਲਾਲ ਤੇ ਸੀਰੀਅਸ ਹੀ ਦੱਸੀ ਜਾ ਰਹੀ ਐ ਐਮ ਆਰ ਆ ਵਗੈਰਾ ਜਾਂ ਕੋਈ ਸੀਡੀ ਸੀਡੀ ਸਕੈਨ ਵਗੈਰਾ ਕਰਨਗੇ ਤੇ ਫੇਰ ਹੀ ਕੋਈ ਪਤਾ ਲੱਗੇਗਾ ਪੁਲਿਸ ਆਈ ਹੀ ਕੋਈ ਇੱਥੇ ਤਰਤੀਸ਼ ਕਰਨ ਹਾਂਜੀ ਹਾਂਜੀ ਸਰ ਆਈ ਸੀ ਕੀ ਮੰਗ ਕਰਦੇ ਜੋ}} ਮਾਂਗ ਹੈ ਇਹਨਾਂ ਇਨਸਾਫ ਚਾਹੁੰਨੇ ਆ ਜੀ ਜੋ ਵੀ ਇਹ ਨਾਲ ਘਟਨਾ ਵਾਪਰੀ ਹੈ ਤੇ ਇਨਸਾਫ ਚਾਹੀਦਾ ਸਾਨੂੰ ਵਿੱਚ ਕੀ ਨਾਂ ਹੈ ਤੁਹਾਡਾ ਮੇਰਾ ਨਾਂ ਵੀਰਜੀ ਰਿਸ਼ਪਾਲ ਸਿੰਘ ਆ ਜਿਹੜੀ ਪਾਉਂਡ ਰੋਡ ਤੇ 5 ਵਜੇ ਦੇ ਕਰੀਬ ਕੁਝ ਨੌਜਵਾਨਾਂ ਵੱਲੋਂ ਦੋ ਤਿੰਨਾਂ ਨੌਜਵਾਨਾਂ ਨੂੰ ਜ਼ਖ਼ਮ वगैरह ਮਾਰੀ ਗਏ ਉਹ ਕੀ ਹੈ ਘਟਨਾ ਤੇ ਉਹ ਜਿਹੜਾ ਮਰੀਜ਼ ਦਾਖਲਿਆ ਉਹ ਕੀ ਲੱਗਦਾ ਤੁਹਾਡਾ ਵੀਰਜੀ ਜਿਹੜਾ ਮਰੀਜ਼ ਦਾਖਲ ਹੈ ਉਹ ਮੇਰਾ ਬ੍ਰਦਰ ਆ ਕੀ ਨਾਂ ਹੈ ਉਹਨਾਂ ਦਾ ਜੋਬਨਜੀਤ ਸਿੰਘ ਆ ਇਹਦਾ ਦਾ ਨਾਂ ਪਿਤਾ ਦਾ ਨਾਂ ਸਰਦਾਰ ਬਗੀਚਾ ਸਿੰਘ ਆ ਜੀ ਗੱਲਬਾਤ ਕੀ ਹੋਈ ਘਟਨਾ ਦੀ ਗੱਲਬਾਤ ਨਹੀਂ ਸਰ ਪਤਾ ਕੋਈ ਕੀ ਹੋਇਆ ਇਹਨਾਂ ਦਾ ਆ ਉਸ ਵਿੱਚ ਉਹ ਤਾਂ ਦੂਦੂ ਮੈਂ ਕੋਈ ਹੋਈ ਮੈਨੂੰ ਸਾਰ ਫੋਨ ਆਇਆ ਤੇ ਮੈਨੂੰ ਫੋਨ ਕਿਸ ਨੇ ਲਾਇਆ ਵੀ ਇੱਥੇ ਤੇਰੇ ਭਰਾ ਦਾ ਸਿਰਸੁਰ ਪਾੜ ਗਿਆ ਮੈਂ ਉਸੇ ਟਾਈਮ ਆਇਆ ਸਾਰ ਉਦੋਂ ਤੇ ਮਰੀਜ਼ ਕਿੱਦਾਂ ਹੈ ਤੇ ਮਰੀਜ਼ ਸਾਰ ਗੰਭੀਰ ਹਾਲਤ 'ਚ ਆ ਸਾਰ ਹਮਲਾ ਕਰਨ ਵਾਲੇ ਬੰਦਿਆਂ ਬਾਰੇ ਪਤਾ ਕੌਣ ਹੈ ਤੇ ਕਿੱਥੋਂ ਦੇ ਨਹੀਂ ਸਾਰ ਅਣਚਾਹੇ ਬੰਦੇ ਆ ਉਹਦਾ ਤੇ ਕੋਈ ਪੁਲਿਸ ਵਗੈਰਾ ਇਨਵੈਸਟੀਗੇਸ਼ਨ ਕਰ ਰਹੀ ਹੈ ਪੁਲਸ ਸਰ ਪੁਲਸ ਆਪ ਦੀ ਕਾਰਵਾਈ ਕਰ ਰਹੀ ਹੈ ਜੇ ਕੀ ਮੰਗ ਕੀ ਕਰਦੇ ਨੇ ਮੰਗ ਸਾਰ ਰਹੀ ਹੈ ਕਿ ਇਨਸਾਫ ਸਾਨੂੰ ਮਿਲਣਾ ਚਾਹੀਦਾ ਇਹ ਚੀਜ਼ ਦਾ ਜਿਹੜੇ ਬੰਦੇ ਪੌਂਡਰ ਰੋਡ ਤੇ ਸਰ ਹੋਇਆ ਜੇ ਹਮਲਾ ਕਿੱਥੇ ਕਿੱਥੇ ਸੱਟਾਂ ਲੱਗੀਆਂ ਉਹ ਜਿਹੜਾ ਬੰਦਾ ਦਾਖਲ ਹੈ ਜਿਹੜਾ ਸਰ 60-70 ਦੇ ਵਿੱਚ ਕਾਫੀ ਗੰਭੀਰ ਹੈ ਜਾਦੀ ਆ ਹਾਲੇ ਕੁਝ ਕਹਿਣੀ ਸੀਸੀਟੀਵੀ ਫੁਟੇਜ ਸਾਹਮਣੇ ਇੱਕੋ ਬੰਦਾ ਪਛਾਣ ਚ ਆਇਆ ਸਰ ਨਹੀਂ ਹਾਲ ਦੀ ਘੜੀ ਤੇ ਕੋਈ ਨਹੀਂ ਆ ਸਰ ਪੌਂਡਰ ਰੋਡ ਕੱਚੇ ਰੋਡ ਦੇ ਉੱਪਰ ਕੋਈ ਝਗੜਾ ਆ ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਰਹੀ ਹੈ ਕੀ ਮਸਲਾ ਸਰ ਤੇ ਇਕਾ ਦੀ ਗੁੰਡਾਗਰਦੀ ਕਰੀ ਦੀ ਤੇ ਸਾਨੂੰ ਇੱਕ ਟੈਲੀਫੋਨਿਕ ਇਨਫੋਰਮੇਸ਼ਨ ਜਿਹੜੀ ਆ ਉਹ ਰੀਸੀਵ ਹੋਈ ਸੀ ਵੀ ਉਹ ਵੈਂਡ ਰੋਡ ਦੇ ਉੱਤੇ ਜਿਹੜਾ ਲੜਕੇੜੇ ਨੇ ਆਪਸ ਦੇ ਵਿੱਚ ਝਗੜਾ ਕਰ ਲਏ ਨੇ ਜੋ ਅਸੀਂ ਇਮੀਡੀਏਟਲੀ ਉੱਥੇ ਰਸ਼ ਕੀਤਾ ਸਾਡੇ ਜਾਣ ਤੋਂ ਪਹਿਲਾਂ ਹੀ ਜਿਹੜਾ ਝਗੜੇ ਵਾਲੇ ਜਿਹੜੇ ਲੜਕੇ ਸੀ ਉਹ ਭੱਜ ਗਏ ਉੱਥੋਂ ਮੌਕੇ ਤੋਂ ਤੇ ਇੱਕ ਇਹਦੇ ਵਿੱਚ ਜਿਹੜਾ ਇੰਜਰਡ ਲੜਕਾ ਹੈ ਉਹ ਇੱਥੇ ਸਾਡੇ ਨਿੱਜੀ ਹਸਪਤਾਲ ਹੈ ਉੱਥੇ ਐਡਮਿਟ ਹੈ ਤੇ ਅੰਡਰ ਟਰੀਟਮੈਂਟ ਹੈ ਉਹਦੀ ਸਟੇਟਮੈਂਟ ਮਿਲਣ ਤੋਂ ਬਾਅਦ ਅਸੀਂ ਜਿਹੜੀ ਅਗਲੀ ਕਾਰਵਾਈ ਉਹ ਮਿਲ ਚਲਾਵਾਂਗੇ ਕੀ ਨਾਮ ਹੈ ਬੰਦੇ ਦਾ ਜਿਹੜਾ ਡਾਕਲੇ ਦਾ ਹਾਂ ਜਿਹੜਾ ਇੰਜਰਡ ਹੈ ਉਹਦਾ ਨਾਮ ਜੋਬਨਜੀਤ ਸਿੰਘ ਹੈ ਸਾਨੂੰ ਬਗੀਚਾ ਸਿੰਘ ਸੀ ਟੀ ਵੀ ਜਿਹੜੀ ਫੁਟੇਜ ਸਾਹਮਣੇ ਆ ਰਹੀ ਉਹਦੇ ਵਿੱਚ ਕਾਫੀ ਨੋਟਵਰਥ ਹੈ ਕੋਈ ਹੋਰ ਵੀ ਕਾਰਗੂ ਵਗੈਰਾ ਆਇਆ ਕਿ ਨਹੀਂ ਅ ਅਸੀਂ ਜੀ ਸੀ ਸੀ ਟੀ ਵੀ ਜਿਹੜੀ ਫੁਟੇਜ ਹੈ ਉਹਨੂੰ ਅਸੀਂ ਪ੍ਰੋਪਰਲੀ ਦੇਖ ਕੇ ਖੰਗਾਲ ਰਹੇ ਹਾਂ ਜੋ ਵੀ ਬੰਦੇ ਆਇਡੈਂਟੀਫਾਈ ਹੋਣਗੇ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬੰਦੀ ਹੈ ਉਹ ਕਰਾਂਗੇ ਸਰ ਜੀ ਪ੍ਰੇਮਾ ਬੀਸੀ ਜਦੋਂ ਤੁਸੀਂ ਔਨਲੀ ਸਪੋਰਟ ਪਹੁੰਚੇ ਕੋਈ ਕਲੂ ਸਾਹਮਣੇ ਨਿਕਲ ਕੇ ਆਇਆ ਕਿ ਵਾਟ ਇਜ਼ ਰਿਲੀਜਨ ਬੈਂਕ ਜਿਹੜਾ ਹੋਇਆ ਇਨਸੀਡੈਂਟ ਦੇਖੋ ਇਹਦੇ ਬਾਰੇ ਅਸੀਂ ਕਲੀਅਰਲੀ ਤੁਹਾਨੂੰ ਕੁਝ ਨਹੀਂ ਕਹਿ ਸਕਦੇ ਕਿਉਂਕਿ ਇਹ ਅਮ ਲੜਕੇ ਲੜਕੇ ਲੜੇ ਆ ਹੁਣ ਇਹਦਾ ਜਿਹੜਾ ਮੇਨ ਮੋਟਿਵ ਹੈ ਜਾਂ ਕਿਉਂ ਲੜੇ ਨੇ ਉਹਦੇ ਬਾਰੇ ਤੇ ਸਟੇਟਮੈਂਟ ਪਲੱਸ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਏਗੀ ਉਹ ਕਲੀਅਰ ਕਰਕੇ ਅਸੀਂ ਤੁਹਾਨੂੰ ਦੁਬਾਰਾ ਬਰੀਫ ਕਰ ਦਾਂਗੇ ਸਰ ਆਫਟਰ ਮੈਡੀਕਲ ਰਿਪੋਰਟ ਤੇ ਉਸ ਤੋਂ ਪਹਿਲਾਂ ਕੋਈ ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹੋਏ ਇਹ ਜਸਟ ਦੇਖੋ ਜੀ ਸਾਨੂੰ ਜਿੰਨਾ ਚਿਰ ਕੋਈ ਸਟੇਟਮੈਂਟ ਨਹੀਂ ਦੇਵੇਗਾ ਉਦੋਂ ਤੱਕ ਅਸੀਂ ਕਾਰਵਾਈ ਨਹੀਂ ਕਰ ਸਕਦੇ ਹਾਂ ਉਹਦਾ ਹਾਲੇ ਮੈਡੀਕਲ ਚੱਲ ਰਿਹਾ ਹੈ ਮੈਡੀਕਲ ਤੋਂ ਬਾਅਦ ਜੋ ਵੀ ਉਹਨੂੰ ਸਟੇਟਮੈਂਟ ਦੇਵੇਗਾ ਉਦੋਂ ਤੱਕ ਕੋਈ ਕਾਰਵਾਈ ਕਰਾਂਗੇ ਸਰ ਉਹਦੇ ਕੋ ਪੇਰੈਂਟਸ ਵਗੈਰਾ ਵੱਲੋਂ ਕੋਈ ਪਹਿਲਾਂ ਤੱਕ ਹੁਣ ਪਹੁੰਚ ਕੀਤੀ ਗਈ ਹੈ ਐਕਚੁਅਲੀ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਪੁੱਛਗਿੱਛ ਕੀਤੀ ਹੈ ਬਟ ਉਹਨਾਂ ਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ ਹੈ ਵੀ ਇਹ ਝਗੜਾ ਕਿਉਂ ਹੋਇਆ ਤੇ ਕਿਹਦੇ ਨਾਲ ਹੋਇਆ ਇਸ ਕਰਕੇ ਇਹ ਡਾਊਟਫੁਲ ਹੈ ਵੀ ਇਹ ਝਗੜਾ ਹੋਇਆ ਕਿਹਦੇ ਨਾਲ ਉਹਦੀ ਕਲੈਰਟੀ ਜਿਹੜੀ ਹੈ ਉਹ ਇੰਜਰਡ ਬੰਦਾ ਹੀ ਦੇ ਸਕਦਾ ਜੀ ਪਬਲਿਕ ਪਲੇਸ ਤੋਂ ਜੋ ਵੀਊ ਲੈ ਕੇ ਆ ਉਹ ਕਿਹੋ ਜਿਹਾ ਹੈ ਜੀ ਫਲੈਸ਼ ਤੇ ਮੀਟਰ ਦੇਖੋ ਜੀ ਉਹ ਪਬਲਿਕ ਤੇ ਪਬਲਿਕ ਆਮ ਬੰਦਾ ਜਿਹੜਾ ਉਹ ਤੇ ਇਸ ਈਨ ਨੂੰ ਮਾਰਾ ਹੀ ਕਹਿੰਦਾ ਹੈ ਜੀ ਕੋਈ ਕਿਸੇ ਨੇ ਵੀ ਇਹਦੀ ਆਪਣੇ ਸ਼ਲਾਘਾ ਨਹੀਂ ਕਰਨੀ ਬਾਕੀ ਕੋਈ ਗੱਲ ਨਹੀਂ ਹੈ ਜਿਹੜੇ ਉਹਨਾਂ ਨੇ ਝਗੜਾ ਕੀਤਾ ਤੇ ਅਸੀਂ ਉੱਤੇ ਤੇ ਬੰਦੀ ਕਾਰਵਾਈ ਕਰਾਂਗੇ ਤੇ ਇਹਨਾਂ ਨੂੰ ਅੰਦਰ ਵੀ ਭੇਜਾਂਗੇ ਜੀ ਥੈਂਕ ਯੂ ਜੀ ਓਕੇ ਜੀ